ਪੈਟਰੋਲ ਡੀਜ਼ਲ ਵਧਾਉਣ ਤੋਂ ਬਾਅਦ ਜੇਕਰ ਬੱਸਾਂ ਦੀ ਗੱਲ ਕਰ ਲਈਏ ਤਾਂ ਬੱਸਾਂ ਦਾ ਸਫ਼ਰ ਹੁਣ ਮਹਿੰਗਾ ਹੋ ਗਿਆ। ਕਿੰਨਾ ਕੁ ਮਹਿੰਗਾ ਹੋਇਆ ਤੇ ਲੋਕ ਕਿਸ ਤਰ੍ਹਾਂ ਵੇਖਦੇ ਨੇ ਇਸ ਵਧਾਏ ਹੋਏ ਕਿਰਾਏ ਨੂੰ? ਸਾਡੇ ਨਾਲ ਪਹਿਲਾਂ ਵੀਰ ਨਾਲ ਗੱਲ ਕਰਨੇ। ਸਤਿ ਸ਼੍ਰੀ ਅਕਾਲ ਵੀਰ।
ਆਪਣਾ ਕਿਰਾਇਆ ਪਹਿਲਾਂ 1 ਰੁਪਿਆ 22 ਪੈਸੇ ਸੀ, ਜਿਹੜਾ ਕਿ ਹੁਣ 23 ਪੈਸੇ ਵੱਧ ਕੇ 1 ਰੁਪਿਆ 45 ਪੈਸੇ ਪਰ ਕਿਲੋਮੀਟਰ ਆਰਡੀਨਰੀ ਬੱਸ ਦਾ ਕਿਰਾਇਆ ਹੋ ਗਿਆ, ਜੋ ਕਿ ਤੇਲ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਹੋਇਆ ਕਿਰਾਇਆ। ਹੋਰ ਸਟੇਟਾਂ 'ਚ, ਹਿਮਾਚਲ 'ਚ 2 ਰੁਪਈਏ ਹੈ, ਆਪਣੇ 1 ਰੁਪਿਆ 45 ਪੈਸੇ ਕਿਲੋਮੀਟਰ ਦੇ ਹਿਸਾਬ ਨਾਲ ਕਿਰਾਇਆ ਹੋ ਗਿਆ।
ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਆਮ ਲੋਕਾਂ ਦੇ ਅਸਰ ਪੈਣ ਵਾਲਾ?
ਆਮ ਲੋਕਾਂ ਤੇ ਅਸਰ ਤਾਂ ਦੇਖੋ ਜੀ ਪੈਣਾ ਹੀ ਪੈਣਾ ਹੈ। ਜੇ ਅਸੀਂ ਆਪਦੇ ਮਹਿਕਮੇ ਬਦੌਲਤ ਦੇਖੀਏ, ਸਾਡੇ ਮਹਿਕਮੇ ਬਦੌਲਤ ਤਾਂ ਘੱਟ ਹੈ, ਕਿਉਂਕਿ ਸਾਡੇ ਲਈ ਫ੍ਰੀ ਸਫ਼ਰ ਜ਼ਿਆਦਾ ਹੈ, ਤੇਲ ਦਾ ਖਰਚਾ ਸਾਡਾ ਵੱਧ ਹੈ, ਆਮਦਨ ਸਾਨੂੰ ਘੱਟ ਹੈ। ਉਸ ਕਰਕੇ ਸਰਕਾਰ ਨੂੰ ਮੁਨਾਫਾ ਤਾਂ ਇਹਦੇ ਨਾਲ ਹੋਣਾ ਹੀ ਹੋਣਾ ਹੈ, ਯਾਨੀ ਕਿ ਫ੍ਰੀ ਦੇ ਹਿਸਾਬ ਨਾਲ ਤਾਂ ਘੱਟ ਹੈ ਮੁਨਾਫਾ।
ਅਵਨੀਸ਼, किस तरह देख रहे हो, Punjab सरकार की ओर से बसों के किराए में 23% बढ़ोतरी की गई है?
सर, ये नॉर्मल इंसान के लिए, जैसे स्टूडेंट हो गए या जैसे हम जैसे लोग डेली जैसे ट्रेवलिंग करते हैं, उसमें तो हम लोगों को दिक्कत होगी, जैसे किराया बढ़ा हुआ है तो।
क्या बोलना चाहते हैं सरकार?
सरकार से ही रिक्वेस्ट है कि किराए में कटौती करे, बढ़ाए ना किराया, जिससे आदमी को दिक्कतें ना हो ट्रेवलिंग करने में। यही है, सरकार से दरख्वास्त है कि यही करें।
ਕਿਸ ਤਰ੍ਹਾਂ ਵੇਖਦੇ ਹੋ, Punjab ਸਰਕਾਰ ਵੱਲੋਂ 23% ਕਿਰਾਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ?
ਕਿਵੇਂ ਵੀਰੇ, ਕਿਵੇਂ?
23% ਵਾਧਾ ਕੀਤਾ ਕਿਰਾਏ ਦੇ ਵਿੱਚ।
ਦੇਖੋ ਜੀ, ਪਹਿਲੀ ਗੱਲ ਤਾਂ ਵੂਮੈਨ ਦੀ ਆਪਾਂ ਨੂੰ ਘਟਾਉਣੀ ਚਾਹੀਦੀ ਹੈ ਟਿਕਟ। ਸਾਰਿਆਂ ਵਾਸਤੇ ਇੱਕੋ ਰੇਟ ਰੱਖਣਾ ਚਾਹੀਦਾ। ਸਭ ਵਾਸਤੇ ਇੱਕ ਰੇਟ ਹੋਣਗੇ ਤਾਂ Punjab ਨੂੰ ਰੈਵਨਿਊ ਵੀ ਵਧੀਆ ਮਿਲੂਗਾ ਤੇ ਉਹਨੂੰ ਜਿਹੜਾ ਘਾਟਾ ਪੈ ਰਿਹਾ ਬੱਸਾਂ 'ਚੋਂ, ਉਹ ਘਾਟਾ ਵੀ ਨਹੀਂ ਪਊਗਾ। ਜਿਹੜੀ ਆਪਾਂ ਬੱਸ 'ਚ ਬਹਿੰਦੇ ਹਾਂ, ਆਪਾਂ ਨੂੰ ਹਰ ਪਾਸੇ ਜਨਾਨੀਆਂ ਵੱਧ ਦਿਖਦੀਆਂ ਨੇ, ਮਰਦ ਘੱਟ ਦਿਖਣਗੇ। ਦੇਖੋ ਜੀ, ਜਿਵੇਂ ਇੱਕ ਕਹਿੰਦੇ ਆ ਇੱਕ ਤਰ੍ਹਾਂ ਦਾ ਸਭ ਪਾਸੇ ਰੇਟ ਹੋਊਗਾ, ਚਾਹੇ 10 ਕਰੋ, 20 ਕਰੋ, ਤਾਂ ਇੱਕ ਹਿਸਾਬ 'ਚ ਸਾਰਿਆਂ ਨੂੰ ਪੈਸੇ ਮਿਲਣਗੇ ਤੇ ਇਹਨਾਂ ਦਾ ਘਾਟਾ ਘਟੂਗਾ ਜੀ, ਵਾਧਾ ਹੋਣ ਲੱਗ ਜੂ।
ਲਵਪ੍ਰੀਤ, 23% ਸਰਕਾਰ ਦੇ ਵੱਲੋਂ ਬੱਸਾਂ ਦਾ ਕਿਰਾਇਆ ਵਧਾ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ, ਕੀ ਬੋਲਣਾ ਚਾਹੁੰਦੇ ਹੋ?
ਗਲਤ ਗੱਲ ਹੈ ਜੀ ਇਹ ਤਾਂ। ਹੁਣ ਤੁਹਾਨੂੰ ਵੀ ਪਤਾ ਗਾ, ਇੰਨਾ ਤਾਂ ਚਾਹੀਦਾ ਨਹੀਂਗਾ, ਕਿਉਂਕਿ ਫਿਰ ਹੁਣ ਤੁਹਾਨੂੰ ਪਤਾ ਹਰੇਕ ਯਾਤਰੀ, ਮੁੰਡਿਆਂ ਨੂੰ ਔਖਾ ਗਾ, ਲੇਡੀਜ਼ ਦਾ ਆਧਾਰ ਕਾਰਡ ਚੱਲ ਜਾਂਦਾ ਗਾ ਹਨਾ, ਬੰਦਿਆਂ ਨੂੰ ਔਖਾ ਗਾ। ਜਿਹੜੇ ਬੰਦੇ ਕੰਮਕਾਰ ਵਾਲੇ ਆ, ਉਹਨਾਂ ਨੂੰ ਜ਼ਿਆਦਾ ਔਖਾ ਗਾ। ਕੋਈ ਜੌਬ ਕਰਦੇ ਆ, ਕੋਈ ਹੋਰ ਕੰਮ ਤੇ ਲੱਗੇ, ਛੋਟੇ ਮੋਟੇ ਤੇ ਕੰਮ ਤੇ ਵੀ ਲੱਗੇ, ਅਗਲਾ ਬੱਸ ਜਾਂਦਾ ਹਨਾ, ਉਹਨਾਂ ਲਈ ਔਖਾ ਗਾ।
ਤੇ 60 ਸਾਲ ਤੋਂ ਉੱਪਰ ਵਿਅਕਤੀ ਦਾ ਜੋ ਕਿਰਾਇਆ ਉਹ ਮਾਫ ਕੀਤਾ ਹੋਇਆ, ਪਰ Punjab ਦੇ ਵਿੱਚ ਹਰ ਇੱਕ ਔਰਤ ਦਾ ਕਿਰਾਇਆ ਫ੍ਰੀ ਆ। ਇਹਨਾਂ ਦਾ ਕਹਿਣਾ ਕਿ ਸਰਕਾਰ ਨੂੰ ਆਮਦਨ ਕਿੱਥੋਂ ਆ? ਸਰਕਾਰ ਇੱਕ ਪਾਸੋਂ ਕਿਰਾਇਆ ਮਾਫ ਕਰ ਰਹੀ ਹੈ ਤੇ ਦੂਜੇ ਪਾਸੇ ਜੋ ਪਿਛਲੀ ਦਿਨੀ ਤੇ ਡੀਜ਼ਲ ਦੇ ਰੇਟ ਵਧੇ ਸੀ, ਉਸ ਦੇ ਕਾਰਨ ਬੱਸਾਂ ਦਾ ਜੋ ਸਫ਼ਰ ਆ ਉਹ ਮਹਿੰਗਾ ਹੋ ਗਿਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।